ਤੁਸੀਂ 10 ਰੁਪਏ ਦੇ ਨੋਟ ਦੇ ਪਿੱਛੇ ਕੋਨਾਰਕ ਸੂਰਜ ਮੰਦਿਰ ਦੀ ਤਸਵੀਰ ਦੇਖੀ ਹੋਵੇਗੀ। ਇਹ ਭਾਰਤ ਦੇ ਮੁੱਖ ਸੂਰਜ ਮੰਦਰਾਂ ਵਿੱਚੋਂ ਇੱਕ ਹੈ। ਇਹ ਮੰਦਿਰ ਇਸ ਤਰ੍ਹਾਂ ਬਣਾਇਆ ਗਿਆ ਸੀ ਕਿ ਸੂਰਜ ਦੀਆਂ ਪਹਿਲੀਆਂ ਕਿਰਨਾਂ ਪੂਜਾ ਸਥਾਨ ਅਤੇ ਭਗਵਾਨ ਦੀ ਮੂਰਤੀ ਤੇ ਪੈਂਦੀਆਂ ਹਨ। ਉੜੀਸਾ ਦੇ ਪੁਰੀ ਜ਼ਿਲ੍ਹੇ ਦੇ ਵਿੱਚ ਸਥਿਤ ਕੋਨਾਰਕ ਸੂਰਜ ਮੰਦਿਰ ਭਗਵਾਨ ਨਿਰਮਾਣ ਦੇ ਦ੍ਰਿਸ਼ਟੀਕੋਣ ਤੋਂ ਹੈਰਾਨੀਜਨਕ ਹੈ। ਇਸ ਤੋਂ ਇਲਾਵਾ ਅਧਿਆਤਮਿਕ ਦ੍ਰਿਸ਼ਟੀ ਤੋਂ ਵੀ ਇਸ ਦਾ ਮਹੱਤਵ ਜ਼ਿਆਦਾ ਹੈ। ਇਹ ਮੰਦਿਰ ਸੂਰਜ ਦੇਵਤਾ ਨੂੰ ਸਮਰਪਿਤ ਹੈ। ਹਿੰਦੂ ਧਰਮ ਦੇ ਵਿੱਚ ਸੂਰਜ ਭਗਵਾਨ ਨੂੰ ਸਾਰੀਆਂ ਬਿਮਾਰੀਆਂ ਦਾ ਨਾਸ਼ ਕਰਨ ਵਾਲਾ ਮੰਨਿਆ ਜਾਂਦਾ ਹੈ। ਆਪਣੀ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਕਾਰਨ ਇਸ ਮੰਦਿਰ ਨੇ ਯੂਨੈਸਕੋ ਦੀ ਵਿਸ਼ਵ ਵਿਰਾਸਤ ਸਥਾਨ ਦੇ ਵਿੱਚ ਆਪਣੀ ਜਗ੍ਹਾ ਬਣਾ ਲਈ ਸੀ। ਆਖਰਕਾਰ ਇਸ ਮੰਦਿਰ ਦਾ ਇਤਿਹਾਸ ਕੀ ਹੈ, ਇਸ ਤੋਂ ਵੀ ਤੁਹਾਨੂੰ ਜਾਣੂ ਕਰਵਾਉਂਦੇ ਹਾਂ। ਇਸ ਮੰਦਿਰ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਪੁਰਾਣਾ ਅਨੁਮਾਨ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਪੁੱਤਰ ਸੰਭ ਨੇ ਇਸ ਵਾਰ ਨਾਰਦ ਮੁਨੀ ਨਾਲ ਦੁਰਵਿਵਹਾਰ ਕੀਤਾ ਸੀ, ਜਿਸ ਕਾਰਨ ਨਾਰਦ ਜੀ ਨੇ ਗੁੱਸੇ ਵਿੱਚ ਆ ਕੇ ਉਸ ਨੂੰ ਸ਼ਰਾਪ ਦੇ ਦਿੱਤਾ। ਸ਼ਰਾਪ ਦੇ ਕਾਰਨ ਸਾਂਬਾ ਕੋੜ੍ਹ ਦਾ ਸ਼ਿਕਾਰ ਹੋ ਗਿਆ। ਸਾਂਬਾ ਨੇ ਚੰਦਰਭਾਗਾ ਨਦੀ ਦੇ ਸਾਗਰ ਸੰਗਮ ਵਿਖੇ ਕੋਨਾਰਕ ਵਿਖੇ 12 ਸਾਲਾਂ ਤੱਕ ਸਿਮਰਨ ਕੀਤਾ, ਜਿਸ ਕਾਰਨ ਸੂਰਜ ਭਗਵਾਨ ਖੁਸ਼ ਹੋ ਗਏ। ਸਾਰੇ ਰੋਗਾਂ ਦਾ ਨਾਸ਼ ਕਰਨ ਵਾਲੇ ਸੂਰਜ ਦੇਵਤਾ ਨੇ ਇਸ ਰੋਗ ਨੂੰ ਵੀ ਠੀਕ ਕਰ ਦਿੱਤਾ। ਫਿਰ ਸਾਂਬਾ ਨੇ ਸੂਰਜ ਦੇਵਤਾ ਦਾ ਮੰਦਿਰ ਬਣਵਾਉਣ ਦਾ ਫੈਸਲਾ ਲਿਆ। ਠੀਕ ਹੋਣ ਤੋਂ ਬਾਅਦ ਚੰਦਰਭਾਗਾ ਨਦੀ ਵਿੱਚ ਇਸ਼ਨਾਨ ਕਰਦੇ ਸਮੇਂ ਉਸ ਨੂੰ ਸੂਰਜ ਦੇਵਤਾ ਦੀ ਮੂਰਤੀ ਮਿਲੀ। ਇਸ ਮੂਰਤੀ ਬਾਰੇ ਇਹ ਮੰਨਿਆ ਜਾਂਦਾ ਹੈ ਕਿ ਇਹ ਮੂਰਤੀ ਜਿਹੜੀ ਹੈ ਦੇਵਤਾ ਦੇ ਸ਼ਿਲਪਕਾਰ ਸ਼੍ਰੀ ਵਿਸ਼ਵਕਰਮਾ ਦੁਆਰਾ ਖੁਦ ਸੂਰਜ ਦੇਵਤਾ ਦੇ ਸਰੀਰ ਦੇ ਇੱਕ ਹਿੱਸੇ ਤੋਂ ਬਣਾਈ ਗਈ ਸੀ, ਪਰ ਹੁਣ ਇਸ ਮੂਰਤੀ ਨੂੰ ਪੁਰੀ ਦੇ ਜਗਨਨਾਥ ਮੰਦਿਰ ਦੇ ਵਿੱਚ ਰੱਖਿਆ ਗਿਆ ਹੈ। ਹੁਣ ਗੱਲ ਕਰਾਂਗੇ ਰੱਥ ਦੇ ਮਹੱਤਤਾ ਦੀ। ਇਹ ਮੰਦਿਰ ਸਮੇਂ ਦੀ ਗਤੀ ਨੂੰ ਦਰਸਾਉਂਦਾ ਹੈ। ਇਹ ਮੰਦਿਰ ਸੂਰਜ ਦੇਵਤਾ ਦੇ ਰੱਥ ਦੀ ਸ਼ਕਲ ਦੇ ਵਿੱਚ ਬਣਿਆ ਹੋਇਆ ਹੈ। ਇਸ ਰੱਥ ਦੇ ਵਿੱਚ 12 ਜੋੜੇ ਪਹੀਏ ਹਨ, ਨਾਲ ਹੀ ਸੱਤ ਘੋੜੇ ਇਸ ਰੱਥ ਨੂੰ ਖਿੱਚਦੇ ਨਜ਼ਰ ਆਉਂਦੇ ਹਨ। ਇਹ ਸੱਤ ਘੋੜੇ 7 ਦਿਨਾਂ ਦੇ ਪ੍ਰਤੀਕ ਹਨ। ਇਹ ਵੀ ਮੰਨਿਆ ਜਾਂਦਾ ਹੈ ਕਿ 12 ਪਹੀਏ ਸਾਲ ਦੇ 12 ਮਹੀਨਿਆਂ ਦਾ ਪ੍ਰਤੀਕ ਹੈ। ਕਈ ਥਾਵਾਂ ਤੇ ਇਹ 12 ਜੋੜੇ ਪਹੀਏ ਦਿਨ ਦੇ 24 ਘੰਟੇ ਵੀ ਦਿਖਾਉਂਦੇ ਹਨ। ਇਹਨਾਂ ਵਿੱਚੋਂ ਚਾਰ ਪਹੀਏ ਅਜੇ ਵੀ ਸਮਾਂ ਦੱਸਣ ਲਈ ਸੰਡੀਅਲ ਵਜੋਂ ਵਰਤੇ ਜਾਂਦੇ ਹਨ। ਮੰਦਿਰ ਦੇ ਵਿੱਚ ਅੱਠ ਤਾੜੀਆਂ ਵੀ ਹਨ, ਜੋ ਦਿਨ ਦੇ ਅੱਠ ਪਹਿਰਾਂ ਨੂੰ ਦਰਸਾਉਂਦੀਆਂ ਹਨ। ਤੁਸੀਂ 10 ਰੁਪਏ ਦੇ ਨੋਟ ਦੇ ਪਿੱਛੇ ਕੋਨਾਰਕ ਸੂਰਜ ਮੰਦਿਰ ਦੀ ਤਸਵੀਰ ਦੇਖੀ ਹੋਵੇਗੀ। ਇਹ ਭਾਰਤ ਦੇ ਮੁੱਖ ਸੂਰਜ ਮੰਦਰਾਂ ਵਿੱਚੋਂ ਇੱਕ ਹੈ। ਇਹ ਮੰਦਿਰ ਇਸ ਤਰ੍ਹਾਂ ਬਣਾਇਆ ਗਿਆ ਸੀ ਕਿ ਸੂਰਜ ਦੀਆਂ ਪਹਿਲੀਆਂ ਕਿਰਨਾਂ ਪੂਜਾ ਸਥਾਨ ਅਤੇ ਭਗਵਾਨ ਦੀ ਮੂਰਤੀ ਤੇ ਪੈਂਦੀਆਂ ਹਨ। ਉੜੀਸਾ ਦੇ ਪੁਰੀ ਜ਼ਿਲ੍ਹੇ ਦੇ ਵਿੱਚ ਸਥਿਤ ਕੋਨਾਰਕ ਸੂਰਜ ਮੰਦਿਰ ਭਗਵਾਨ ਨਿਰਮਾਣ ਦੇ ਦ੍ਰਿਸ਼ਟੀਕੋਣ ਤੋਂ ਹੈਰਾਨੀਜਨਕ ਹੈ। ਇਸ ਤੋਂ ਇਲਾਵਾ ਅਧਿਆਤਮਿਕ ਦ੍ਰਿਸ਼ਟੀ ਤੋਂ ਵੀ ਇਸ ਦਾ ਮਹੱਤਵ ਜ਼ਿਆਦਾ ਹੈ। ਇਹ ਮੰਦਿਰ ਸੂਰਜ ਦੇਵਤਾ ਨੂੰ ਸਮਰਪਿਤ ਹੈ। ਹਿੰਦੂ ਧਰਮ ਦੇ ਵਿੱਚ ਸੂਰਜ ਭਗਵਾਨ ਨੂੰ ਸਾਰੀਆਂ ਬਿਮਾਰੀਆਂ ਦਾ ਨਾਸ਼ ਕਰਨ ਵਾਲਾ ਮੰਨਿਆ ਜਾਂਦਾ ਹੈ। ਆਪਣੀ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਕਾਰਨ ਇਸ ਮੰਦਿਰ ਨੇ ਯੂਨੈਸਕੋ ਦੀ ਵਿਸ਼ਵ ਵਿਰਾਸਤ ਸਥਾਨ ਦੇ ਵਿੱਚ ਆਪਣੀ ਜਗ੍ਹਾ ਬਣਾ ਲਈ ਸੀ। ਆਖਰਕਾਰ ਇਸ ਮੰਦਿਰ ਦਾ ਇਤਿਹਾਸ ਕੀ ਹੈ, ਇਸ ਤੋਂ ਵੀ ਤੁਹਾਨੂੰ ਜਾਣੂ ਕਰਵਾਉਂਦੇ ਹਾਂ। ਇਸ ਮੰਦਿਰ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਪੁਰਾਣਾ ਅਨੁਮਾਨ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਪੁੱਤਰ ਸੰਭ ਨੇ ਇਸ ਵਾਰ ਨਾਰਦ ਮੁਨੀ ਨਾਲ ਦੁਰਵਿਵਹਾਰ ਕੀਤਾ ਸੀ, ਜਿਸ ਕਾਰਨ ਨਾਰਦ ਜੀ ਨੇ ਗੁੱਸੇ ਵਿੱਚ ਆ ਕੇ ਉਸ ਨੂੰ ਸ਼ਰਾਪ ਦੇ ਦਿੱਤਾ। ਸ਼ਰਾਪ ਦੇ ਕਾਰਨ ਸਾਂਬਾ ਕੋੜ੍ਹ ਦਾ ਸ਼ਿਕਾਰ ਹੋ ਗਿਆ। ਸਾਂਬਾ ਨੇ ਚੰਦਰਭਾਗਾ ਨਦੀ ਦੇ ਸਾਗਰ ਸੰਗਮ ਵਿਖੇ ਕੋਨਾਰਕ ਵਿਖੇ 12 ਸਾਲਾਂ ਤੱਕ ਸਿਮਰਨ ਕੀਤਾ, ਜਿਸ ਕਾਰਨ ਸੂਰਜ ਭਗਵਾਨ ਖੁਸ਼ ਹੋ ਗਏ। ਸਾਰੇ ਰੋਗਾਂ ਦਾ ਨਾਸ਼ ਕਰਨ ਵਾਲੇ ਸੂਰਜ ਦੇਵਤਾ ਨੇ ਇਸ ਰੋਗ ਨੂੰ ਵੀ ਠੀਕ ਕਰ ਦਿੱਤਾ। ਫਿਰ ਸਾਂਬਾ ਨੇ ਸੂਰਜ ਦੇਵਤਾ ਦਾ ਮੰਦਿਰ ਬਣਵਾਉਣ ਦਾ ਫੈਸਲਾ ਲਿਆ। ਠੀਕ ਹੋਣ ਤੋਂ ਬਾਅਦ ਚੰਦਰਭਾਗਾ ਨਦੀ ਵਿੱਚ ਇਸ਼ਨਾਨ ਕਰਦੇ ਸਮੇਂ ਉਸ ਨੂੰ ਸੂਰਜ ਦੇਵਤਾ ਦੀ ਮੂਰਤੀ ਮਿਲੀ। ਇਸ ਮੂਰਤੀ ਬਾਰੇ ਇਹ ਮੰਨਿਆ ਜਾਂਦਾ ਹੈ ਕਿ ਇਹ ਮੂਰਤੀ ਜਿਹੜੀ ਹੈ ਦੇਵਤਾ ਦੇ ਸ਼ਿਲਪਕਾਰ ਸ਼੍ਰੀ ਵਿਸ਼ਵਕਰਮਾ ਦੁਆਰਾ ਖੁਦ ਸੂਰਜ ਦੇਵਤਾ ਦੇ ਸਰੀਰ ਦੇ ਇੱਕ ਹਿੱਸੇ ਤੋਂ ਬਣਾਈ ਗਈ ਸੀ, ਪਰ ਹੁਣ ਇਸ ਮੂਰਤੀ ਨੂੰ ਪੁਰੀ ਦੇ ਜਗਨਨਾਥ ਮੰਦਿਰ ਦੇ ਵਿੱਚ ਰੱਖਿਆ ਗਿਆ ਹੈ। ਹੁਣ ਗੱਲ ਕਰਾਂਗੇ ਰੱਥ ਦੇ ਮਹੱਤਤਾ ਦੀ। ਇਹ ਮੰਦਿਰ ਸਮੇਂ ਦੀ ਗਤੀ ਨੂੰ ਦਰਸਾਉਂਦਾ ਹੈ। ਇਹ ਮੰਦਿਰ ਸੂਰਜ ਦੇਵਤਾ ਦੇ ਰੱਥ ਦੀ ਸ਼ਕਲ ਦੇ ਵਿੱਚ ਬਣਿਆ ਹੋਇਆ ਹੈ। ਇਸ ਰੱਥ ਦੇ ਵਿੱਚ 12 ਜੋੜੇ ਪਹੀਏ ਹਨ, ਨਾਲ ਹੀ 7 ਘੋੜੇ ਇਸ ਰੱਥ ਨੂੰ ਖਿੱਚਦੇ ਨਜ਼ਰ ਆਉਂਦੇ ਹਨ। ਇਹ 7 ਘੋੜੇ 7 ਦਿਨਾਂ ਦੇ ਪ੍ਰਤੀਕ ਹਨ। ਇਹ ਵੀ ਮੰਨਿਆ ਜਾਂਦਾ ਹੈ ਕਿ 12 ਪਹੀਏ ਸਾਲ ਦੇ 12 ਮਹੀਨਿਆਂ ਦਾ ਪ੍ਰਤੀਕ ਹੈ। ਕਈ ਥਾਵਾਂ ਤੇ ਇਹ 12 ਜੋੜੇ ਪਹੀਏ ਦਿਨ ਦੇ 24 ਘੰਟੇ ਵੀ ਦਿਖਾਉਂਦੇ ਹਨ। ਇਹਨਾਂ ਵਿੱਚੋਂ 4 ਪਹੀਏ ਅਜੇ ਵੀ ਸਮਾਂ ਦੱਸਣ ਲਈ ਸੰਡੀਅਲ ਵਜੋਂ ਵਰਤੇ ਜਾਂਦੇ ਹਨ। ਮੰਦਿਰ ਦੇ ਵਿੱਚ 8 ਤਾੜੀਆਂ ਵੀ ਹਨ, ਜੋ ਦਿਨ ਦੇ 8 ਪਹਿਰਾਂ ਨੂੰ ਦਰਸਾਉਂਦੀਆਂ ਹਨ।